ਸੂਬਾ ਸਰਕਾਰ ਵੱਲੋਂ ਪਠਾਨਕੋਟ ਜ਼ਿਲ੍ਹੇ ਨੂੰ ਟੂਰਿਸਟ ਹੱਬ ਬਣਾਉਣ ਲਈ ਕੀਤੇ ਜਾ ਰਹੇ ਪ੍ਰਯਾਸ, ਪਰ ਉਡਾਣ ਸਕੀਮ ਤਹਿਤ ਪਠਾਨਕੋਟ ਵਿਖੇ ਬਣਿਆ ਏਅਰਪੋਰਟ ਬਣਿਆ ਚਿੱਟਾ ਹਾਥੀ, ਪਿਛਲੇ ਲੰਬੇ ਸਮੇਂ ਤੋਂ ਬੰਦ ਪਿਆ ਹੈ। ਏਅਰਪੋਰਟ 2006 'ਚ 38 ਕਰੋੜ ਦੀ ਲਾਗਤ ਨਾਲ ਕੀਤਾ ਗਿਆ ਸੀ ਤਿਆਰ। ਪੰਜਾਬ ਹਿਮਾਚਲ ਦੀ ਸਰਹੱਦ ਤੇ ਸੰਨ 2006 ਵਿਖੇ 38 ਕਰੋੜ ਦੀ ਲਾਗਤ ਦੇ ਨਾਲ 104 ਏਕੜ ਜ਼ਮੀਨ 'ਚ ਪਠਾਨਕੋਟ ਏਅਰਪੋਰਟ ਬਣਾਇਆ ਗਿਆ ਸੀ, ਜੋ ਕਿ ਇਹਨਾਂ ਦਿਨੀਂ ਚਿੱਟਾ ਹਾਥੀ ਸਾਬਤ ਹੋ ਰਿਹਾ ਹੈ, ਜਿਸ ਵੱਲ ਨਾ ਤਾਂ ਕੇਂਦਰ ਸਰਕਾਰ ਦਾ ਕੋਈ ਧਿਆਨ ਹੈ ਤਾਂ ਨਾ ਹੀ ਸੂਬਾ ਸਰਕਾਰ ਦਾ। ਦੱਸਦੇ ਚੱਲੀਏ ਕਿ ਸੂਬਾ ਸਰਕਾਰ ਵੱਲੋਂ ਹੋਕਾ ਭਰਿਆ ਜਾ ਰਿਹਾ ਹੈ ਕਿ ਪਠਾਨਕੋਟ ਨੂੰ ਟੂਰਿਸਟ ਹੱਬ ਬਣਾਇਆ ਜਾਵੇਗਾ, ਪਰ ਜੇਕਰ ਗੱਲ ਕਨੈਕਟੀਵਿਟੀ ਦੀ ਕਰੀਏ, ਪਠਾਨਕੋਟ ਵਿਖੇ ਟ੍ਰੇਨਾਂ ਤਾਂ ਵੱਡੀ ਗਿਣਤੀ 'ਚ ਆਉਂਦੀਆਂ ਹਨ, ਪਰ ਪਠਾਨਕੋਟ ਵਿਖੇ ਬਣਿਆ ਸਿਵਲ ਏਅਰਪੋਰਟ ਪਿਛਲੇ ਲੰਬੇ ਸਮੇਂ ਬੰਦ ਪਿਆ ਹੈ, ਜਿਸ ਵਜ੍ਹਾ ਨਾਲ ਜਿੱਥੇ ਸਥਾਨਕ ਵਪਾਰ ਪ੍ਰਭਾਵਿਤ ਹੋ ਰਿਹਾ ਹੈ, ਉੱਥੇ ਹੀ ਟੂਰਿਸਟਾਂ ਦਾ ਆਉਣਾ ਵੀ ਬੰਦ ਹੈ। ਦੱਸਦੇ ਚੱਲੀਏ ਕਿ ਹਰ ਸਾਲ ਵੱਡੀ ਗਿਣਤੀ ਦੇ ਵਿੱਚ ਲੋਕ ਦੂਰੋਂ ਦੂਰੋਂ ਹਿਮਾਚਲ ਅਤੇ ਜੰਮੂ ਕਸ਼ਮੀਰ ਘੁੰਮਣ ਜਾਂਦੇ ਨੇ ਅਤੇ ਉਹਨਾਂ ਨੂੰ ਪਠਾਨਕੋਟ ਦੇ ਵਿੱਚੋਂ ਹੋ ਕੇ ਜਾਣਾ ਪੈਂਦਾ ਹੈ, ਜਿਸ ਨਾਲ ਟੂਰਿਜ਼ਮ ਕਾਫੀ ਹੱਦ ਤੱਕ ਵੱਧ ਸਕਦਾ ਹੈ, ਪਰ ਫਲਾਈਟਾਂ ਬੰਦ ਹੋਣ ਦੀ ਵਜ੍ਹਾ ਨਾਲ ਸਾਰੇ ਟੂਰਿਸਟ ਸਿੱਧਾ ਹੀ ਹਿਮਾਚਲ ਜਾਂ ਜੰਮੂ ਕਸ਼ਮੀਰ ਚਲੇ ਜਾਂਦੇ ਨੇ, ਜਿਸ ਦਾ ਸਿੱਧਾ ਅਸਰ ਪਠਾਨਕੋਟ ਦੇ ਲੋਕਾਂ ਤੇ ਪੈ ਰਿਹਾ ਹੈ। ਇਸ ਸੰਬੰਧੀ ਜਦ ਲੋਕਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸੂਬਾ ਸਰਕਾਰ ਵੱਲੋਂ ਪਠਾਨਕੋਟ ਜ਼ਿਲ੍ਹੇ ਨੂੰ ਟੂਰਿਸਟ ਹੱਬ ਬਣਾਉਣ ਦੀ ਗੱਲ ਕਹੀ ਜਾ ਰਹੀ ਹੈ, ਪਰ ਟੂਰਿਸਟ ਹੱਬ ਬਣਾਉਣ ਤੋਂ ਪਹਿਲਾਂ ਪਠਾਨਕੋਟ ਵਿਖੇ ਏਅਰਪੋਰਟ ਚੱਲਦਾ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜੇ ਟੂਰਿਸਟ ਬਾਹਰੋਂ ਆਉਂਦੇ ਨੇ ਉਹ ਫਲਾਈਟਾਂ ਤੇ ਹੀ ਆਉਂਦੇ ਨੇ, ਪਰ ਫਲਾਈਟਾਂ ਬੰਦ ਹੋਣ ਦੀ ਵਜ੍ਹਾ ਦੇ ਨਾਲ ਸਾਰਾ ਟੂਰਿਸਟ ਬਾਹਰੋਂ ਹੀ ਨਿਕਲ ਜਾਂਦਾ ਹੈ। ਉਹਨਾਂ ਕਿਹਾ ਕਿ ਜਿੱਥੇ ਇਸ ਦਾ ਅਸਰ ਟੂਰਿਜ਼ਮ ਤੇ ਪੈ ਰਿਹਾ ਹੈ, ਉੱਥੇ ਹੀ ਵਪਾਰ ਵੀ ਕਾਫੀ ਪ੍ਰਭਾਵਿਤ ਹੋ ਰਿਹਾ ਹੈ। ਪਹਿਲਾਂ ਵਪਾਰੀ ਇੱਕ ਦਿਨ ਦੇ ਵਿੱਚ ਆਪਣਾ ਸਾਰਾ ਕੰਮ ਕਰਕੇ ਦਿੱਲੀ ਤੋਂ ਵਾਪਸ ਆ ਜਾਂਦੇ ਸੀ, ਪਰ ਫਲਾਈਟਾਂ ਬੰਦ ਹੋਣ ਦੀ ਵਜ੍ਹਾ ਦੇ ਨਾਲ ਹੁਣ ਉਹਨਾਂ ਨੂੰ ਟ੍ਰੇਨਾਂ ਦੇ ਵਿੱਚ ਸਫ਼ਰ ਕਰਨਾ ਪੈ ਰਿਹਾ ਹੈ, ਜਿਸ ਕਾਰਨ ਉਹਨਾਂ ਦੇ ਸਮੇਂ ਦੀ ਬਰਬਾਦੀ ਹੋ ਰਹੀ ਹੈ। ਇਸ ਲਈ ਸੂਬਾ ਸਰਕਾਰ ਨੂੰ ਚਾਹੀਦਾ ਹੈ ਕਿ ਜੇਕਰ ਪਠਾਨਕੋਟ ਨੂੰ ਟੂਰਿਸਟ ਹੱਬ ਵਜੋਂ ਅਗਾਂਹ ਲਿਆਉਣਾ ਹੈ ਤਾਂ ਕੇਂਦਰ ਸਰਕਾਰ ਦੇ ਨਾਲ ਗੱਲ ਕਰਕੇ ਪਠਾਨਕੋਟ ਦੇ ਸਿਵਲ ਏਅਰਪੋਰਟ ਨੂੰ ਜਲਦ ਸ਼ੁਰੂ ਕਰਵਾਇਆ ਜਾਵੇ ਤਾਂ ਜੋ ਪਠਾਨਕੋਟ ਦਾ ਵਪਾਰ ਵੱਧ ਸਕੇ।
ਪਰ ਬੰਦ ਪਿਆ, ਕੀ ਕਹਿਣਾ ਤੁਹਾਡਾ?
ਬਹੁਤ ਮਾੜੀ ਗੱਲ ਹੈ ਜੀ। ਉਸ ਵੇਲੇ ਜਿਸ ਵੇਲੇ ਟਰਾਂਸਪੋਰਟੇਸ਼ਨ ਦੇ ਇਤਨੇ ਮਜ਼ਬੂਤ ਸਿਲਸਿਲੇ ਬਣੇ ਦੇ ਨੇ, ਦੁਨੀਆ ਗਲੋਬਲਾਈਜ਼ਡ ਹੋਏ ਕਰਦੀ ਹੈ, ਦੁਨੀਆ ਕਿਤਨੀ ਤੇਜ਼ ਰਫ਼ਤਾਰ ਦੇ ਨਾਲ ਵਧੇ ਕਰਦੀ ਹੈ। ਜਿਹੜੀ ਗੱਲ ਕਿਸੇ ਇੱਕ ਵੇਲੇ ਕਹਿੰਦੇ ਬੜੀ ਅਜੀਬ ਜਿਹੀ ਲੱਗਦੀ ਸੀ, ਅੱਜ ਬਿਲਕੁਲ ਉਹ ਸੱਚ ਜਿਹੀ ਲੱਗਦੀ ਪਈ ਹੈ। ਬੰਦਾ ਸਵੇਰੇ ਇੱਥੇ ਨਾਸ਼ਤਾ ਕਰਦਾ, ਦੁਪਹਿਰ ਦਾ ਖਾਣਾ ਜਾ ਕੇ ਕਿਸੇ ਹੋਰ ਦੇਸ਼ 'ਚ ਖਾਂਦਾ ਤੇ ਰਾਤ ਨੂੰ ਫੇਰ ਆਪਣੇ ਦੇਸ਼ 'ਚ ਆ ਕੇ ਰਾਤ ਦਾ ਖਾਣਾ ਖਾਂਦਾ। ਇਹੋ ਜਿਹੇ ਤੇਜ਼ ਰਫ਼ਤਾਰ ਜੀਵਨ ਦੇ ਅੰਦਰ ਜਿਸ ਲਈ ਜੀਵਨ ਦੀ ਰਫ਼ਤਾਰ ਨੂੰ ਵਧਾਉਣ ਵਾਸਤੇ, ਉਸ ਦੇ ਵਿਕਾਸ ਦੇ ਵਾਸਤੇ ਟਰਾਂਸਪੋਰਟੇਸ਼ਨ ਦਾ ਇੱਕ ਬਹੁਤ ਹੀ ਮਹੱਤਵਪੂਰਨ ਮਜ਼ਬੂਤ ਯੋਗਦਾਨ ਹੈ। ਉਹਦੇ 'ਚ ਸਭ ਤੋਂ ਵੱਡਾ ਯੋਗਦਾਨ ਹੈ ਤੁਹਾਡਾ ਏਅਰਪੋਰਟ ਦਾ।
ਪਠਾਨਕੋਟ 'ਚ ਕਿਸ ਵੇਲੇ ਆਪਣੇ ਸਵਰਗੀ ਵਿਨੋਦ ਖੰਨਾ ਜੀ ਨੇ ਇਸ ਦੀ ਸ਼ੁਰੂਆਤ ਵਾਸਤੇ ਇੱਕ ਮਿਹਨਤ ਕੀਤੀ ਸੀ ਤੇ ਇਸ ਨੂੰ ਸ਼ੁਰੂ ਵੀ ਕੀਤਾ ਸੀ ਏਅਰਪੋਰਟ ਨੂੰ। ਔਰ ਜਿਸ ਵੇਲੇ ਸ਼ੁਰੂ ਕੀਤਾ ਸੀ, ਉਸ ਵੇਲੇ ਮੈਨੂੰ ਯਾਦ ਹੈ ਕਿ ਪਠਾਨਕੋਟ ਦੇ ਲੋਕੀ ਛਲਾਂਗਾਂ ਮਾਰਨ ਲੱਗ ਪਏ ਸੀ ਕਿ ਪਠਾਨਕੋਟ ਦੇ ਵਿੱਚ ਵਿਕਾਸ ਦਾ ਇੱਕ ਨਵਾਂ ਸਿਲਸਿਲਾ ਖੁੱਲ੍ਹ ਗਿਆ ਵਾ। ਪਰ ਇਹ ਸਭ ਇੱਕ ਉਹ ਝੂਠ ਦਾ ਛਲਾਵਾ ਹੀ ਸਿੱਧ ਹੋਇਆ। ਅੱਜ ਮੇਰੇ ਹਿਸਾਬ ਨਾਲ 5-6 ਸਾਲ ਤੋਂ ਏਅਰਪੋਰਟ ਟੋਟਲੀ ਬੰਦ ਪਿਆ ਦਾ। ਔਰ ਉਸ ਵੇਲੇ ਇੱਥੇ ਜਿਹੜਾ ਖੂਨ ਪਸੀਨੇ ਦੀ ਗਾੜ੍ਹੀ ਕਮਾਈ ਜਿਹੜੀ ਲੱਗੀ ਸੀ ਔਰ ਪੈਸਾ ਸਾਰਾ ਹੀ ਟੋਟਲੀ ਦੀ ਟੋਟਲੀ ਬੇਕਾਰ ਹੋਇਆ ਪਿਆ ਵਾ। ਜੇ ਇਹ ਉਡਾਨ ਕਿਸੇ ਵੀ ਤਰੀਕੇ ਨਾਲ ਐਡਜਸਟ ਕਰਕੇ ਅਸੀਂ ਜੇ ਲੱਗਦਾ ਕਿ ਇੱਥੇ ਪੈਸੇਂਜਰ ਪੂਰਾ ਨਹੀਂ ਆਉਂਦਾ ਪਿਆ, ਤੇ ਜਿਹੜੀ ਇਹ ਸ਼੍ਰੀਨਗਰ ਦੀਆਂ ਫਲਾਈਟਾਂ ਚੰਡੀਗੜ੍ਹੋਂ ਸ਼੍ਰੀਨਗਰ ਜਾਂਦੀਆਂ, ਦਿੱਲੀ ਸ਼੍ਰੀਨਗਰ ਜਾਂਦੀਆਂ, ਉਹਨੂੰ ਹਾਲਟ ਦਿਓ ਪਠਾਨਕੋਟ। ਸ਼੍ਰੀਨਗਰ ਤੋਂ ਦਿੱਲੀ ਜਾਂਦੀਆਂ, ਉਹਨੂੰ ਹਾਲਟ ਦਿਓ ਪਠਾਨਕੋਟ, ਤਾਂ ਕਿ ਤਿੰਨ ਚਾਰ ਫਲਾਈਟਾਂ ਇੱਥੇ ਆਉਣ, ਇੱਥੋਂ ਜਾਣ, ਤਾਂ ਕਿ ਇੱਕ ਵਾਰੀ ਫੇਰ ਇਹ ਰਵਾਂ ਜਿਹਾ ਸਿਲਸਿਲਾ ਹੋਏ। ਪਠਾਨਕੋਟ ਆਪਣੇ ਆਪ 'ਚ ਇੱਕ ਬੜਾ ਇਕੋਨੋਮਿਕਲੀ ਵੀ ਬੜਾ ਮਜ਼ਬੂਤ ਜਿਹਾ ਇਲਾਕਾ ਬਣੇਦਾ ਹੈ। ਪੰਜਾਬ ਸਰਕਾਰ ਚਾਹੁੰਦੀ ਪਈ ਹੈ ਕਿ ਅਸੀਂ ਪਠਾਨਕੋਟ ਦੀ ਸਰਾਊਂਡਿੰਗ ਨੂੰ ਮਿੰਨੀ ਗੋਆ ਬਣਾਉਣਾ ਹੈ। ਮਿੰਨੀ ਗੋਆ ਇਦਾਂ ਤੇ ਬਣ ਨਹੀਂ ਜਾਣਾ। ਜੇ ਟੂਰਿਜ਼ਮ ਪਲੇਸ ਜਿੱਥੇ ਬਣੇਗਾ, ਉਹ ਉੱਥੇ ਹੀ ਬਣੇਗਾ ਜਿੱਥੇ ਏਅਰਪੋਰਟ ਦਾ ਸਿਲਸਿਲਾ ਬਿਲਕੁਲ ਓਕੇ ਹੋਏਗਾ, ਠੀਕ ਹੋਏਗਾ। ਨਹੀਂ ਤਾਂ ਦੂਰ ਦੇ ਇੱਕ ਅੱਛੇ ਪਰਿਵਾਰਾਂ ਦੇ ਲੋਕ ਬੱਸਾਂ ਦੇ ਵਿੱਚ ਤੇ ਰੇਲ ਗੱਡੀਆਂ ਦੇ ਚੱਲ ਕੇ ਤੇ ਆਉਣਗੇ ਨਹੀਂ। ਉਹਦੇ ਵਾਸਤੇ ਬਿਹਤਰ ਤਰੀਕਾ ਇਹ ਹੈ ਕਿ ਏਅਰਪੋਰਟ ਨੂੰ ਦੁਬਾਰਾ ਰਿਵਾਈਵ ਕਰੋ। ਇਹਦੇ ਵਾਸਤੇ ਕਿਸੇ ਵੀ ਤਰੀਕੇ ਦੀ ਕੋਈ ਜ਼ਰੂਰਤ ਹੈ, ਪੰਜਾਬ ਸਰਕਾਰ, ਕੇਂਦਰ ਸਰਕਾਰ ਇਹਦੇ ਵਿੱਚ ਯੋਗਦਾਨ ਪਾਏ, ਕਿਉਂਕਿ ਇੱਕ ਫੰਡਾਮੈਂਟਲ ਸਟਰਕਚਰ ਤਿਆਰ ਹੈ, ਬਸ ਉਸ ਨੂੰ ਰਿਵਾਈਵ ਕਰਨਾ ਹੈ। ਆਪਣੀ ਪਲਾਨਿੰਗ ਦੇ ਵਿੱਚ ਜਿੱਥੇ ਕਿਤੇ ਹੇਰ ਫੇਰ ਹੋਈ ਹੈ, ਠੀਕ ਕਰਕੇ ਇੱਥੇ ਇੱਕ ਵਾਰੀ ਸ਼ੁਰੂ ਕਰੋ। ਲੋਕੀ ਵੀ ਤਿਆਰ ਨੇ ਜਾਣ ਲਈ। ਹੁਣ ਤੇ ਵੰਦੇ ਭਾਰਤ ਦੇ ਲਗਭਗ ਕਿਰਾਇਆ ਤੇ ਜਹਾਜ਼ਾਂ ਦਾ ਹੋਏਗਾ, ਲੋਕੀ ਜਹਾਜ਼ ਚੜ੍ਹਨ ਨੂੰ ਤਿਆਰ ਨੇ। ਸਰਕਾਰਾਂ ਦੀ ਹੀ ਕਿਸੇ ਜਗ੍ਹਾ ਤੇ ਬੇਰੁਖੀ, ਨਾਰਾਜ਼ਗੀਆਂ ਦਾ ਸਿਲਸਿਲਾ ਕਿ ਪਠਾਨਕੋਟ ਦੀ ਜਨਤਾ ਭੋਗੇ ਕਰਦੀ ਹੈ। ਤੁਰੰਤ ਠੀਕ ਕੀਤਾ ਜਾਏਗਾ ਤੇ ਪਠਾਨਕੋਟ ਦੀ ਜਨਤਾ ਵਾਹ ਵਾਹ ਕਰੇਗੀ ਉਹ ਸਰਕਾਰਾਂ ਦੀ। ਧੰਨਵਾਦ।
ਇਹ ਏਅਰਪੋਰਟ ਬੰਦ ਪਿਆ, ਕੀ ਕਹਿਣਾ ਤੁਹਾਡਾ?
ਦੇਖੋ ਸਰ, ਏਅਰਪੋਰਟ ਜਿਹੜਾ ਬੰਦ ਪਿਆ ਹੈਗਾ, ਉਹਦੀ ਵਜ੍ਹਾ ਨਾਲ ਪਠਾਨਕੋਟ ਦੇ ਵਿੱਚ ਜਿਹੜੇ ਵਪਾਰੀ ਦਿੱਲੀਓਂ ਮਾਲ ਲੈ ਕੇ ਆਉਂਦੇ ਆ, ਜਾਂਦੇ ਆ, ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਸਦੇ ਨਾਲ ਨਾਲ ਹੀ ਜੇ ਦੇਖਿਆ ਜਾਏ ਭਈ ਟੂਰਿਸਟ ਵਾਸਤੇ ਇੱਕ ਕਾਫੀ ਜਿਹੜਾ ਉਪਰਾਲਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਢਿੰਡੋਰਾ ਪਿੱਟ ਪਿੱਟ ਕੇ ਕੀਤਾ ਜਾ ਰਿਹਾ ਹੈਗਾ। ਇਸ ਤੋਂ ਪਹਿਲੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਲੀਡਰਾਂ ਨੇ ਕਾਫੀ ਢਿੰਡੋਰਾ ਪਿੱਟਿਆ ਸੀਗਾ ਕਿ ਅਸੀਂ ਪਠਾਨਕੋਟ ਨੂੰ ਜਿਹੜਾ ਟੂਰਿਸਟ ਹੱਬ ਬਣਾਵਾਂਗੇ, ਤੇ ਟੂਰਿਸਟ ਹੱਬ ਦੇ ਵਿੱਚ ਜਿਹੜੇ ਲੋਕ ਆ ਉਹ ਆਉਣਗੇ ਕਿੱਦਾਂ, ਬਾਈ ਟ੍ਰੇਨ ਜਾਂ ਬਾਈ ਰੋਡ? ਤੇ ਉਹਦੇ ਵਿੱਚ ਏਅਰਪੋਰਟ ਜਿਹੜਾ ਹੈਗਾ ਇੱਕ ਬੜਾ ਵਧੀਆ ਜਰੀਆ ਸੀਗਾ ਜਿਹੜਾ ਕਿ ਲੋਕਾਂ ਨੂੰ ਸਹੂਲਤ ਮੁਹੱਈਆ ਕਰਵਾਉਂਦਾ ਹੈਗਾ, ਪਰ ਕਿਸੇ ਵੀ ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ ਹੈਗਾ। ਸਾਰੇ ਆਪਣੀ ਆਪਣੀ ਡਫਲੀ ਤੇ ਆਪਣਾ ਆਪਣਾ ਰਾਗ ਜਿਹੜਾ ਪਿੱਟਣ ਲੱਗੇ ਹੋਏ ਆ।
ਆਪਾਂ ਇਹੀ ਚਾਹੁੰਦੇ ਹੈਗੇ ਕਿ ਜਿਹੜਾ ਏਅਰਪੋਰਟ ਦਾ ਕੰਮ ਸੀਗਾ, ਜਿਹੜਾ ਪਹਿਲੇ ਏਅਰਪੋਰਟ ਤੇ ਚੱਲਦੀਆਂ ਰਹੀਆਂ, ਫਲਾਈਟਾਂ ਚੱਲਦੀਆਂ ਰਹੀਆਂ, ਲੋਕਾਂ ਨੂੰ ਕਾਫੀ ਜਿਹੜਾ ਆ ਕੰਮਕਾਜ ਵੀ ਮਿਲਿਆ ਸੀਗਾ, ਪਰ ਉਹ 2018-19 ਤੋਂ ਲੈ ਕੇ ਲਗਾਤਾਰ ਬੰਦ ਪਿਆ ਹੈਗਾ। ਕੀ ਕਾਰਨ ਹੈ ਉਹਦਾ? ਇਹ ਸਰਕਾਰਾਂ ਨੂੰ ਇਹਦਾ ਜਵਾਬ ਜਿਹੜਾ ਆ ਉਹ ਜਨਤਾ ਨੂੰ ਦੇਣਾ ਚਾਹੀਦਾ ਹੈਗਾ ਕਿ ਇਹ ਕਿਉਂ ਬੰਦ ਹੈ ਔਰ ਕਿਹੜੀ ਵਜ੍ਹਾ ਨਾਲ ਇਹਦੇ ਵਿੱਚ ਪ੍ਰੋਬਲਮ ਆਉਂਦੀ ਹੈ ਕਿ ਇਹਨੂੰ ਨਹੀਂ ਸ਼ੁਰੂ ਕੀਤਾ ਜਾ ਰਿਹਾ।
ਸਰ, ਸਰਕਾਰ ਦੀ ਨਾਕਾਮੀ ਹੈ। ਪਠਾਨਕੋਟ ਨੂੰ ਇੱਕ ਬੜੀ ਵਧੀਆ ਨਿਆਮਤ ਮਿਲੀ ਸੀ, ਜਿਹਦੇ ਚ ਏਅਰਪੋਰਟ ਦੀ ਕਨੈਕਟੀਵਿਟੀ ਸੀ, ਪਠਾਨਕੋਟ ਦਿੱਲੀ ਦੀ ਕਨੈਕਟੀਵਿਟੀ ਸੀ, ਲੇਕਿਨ ਮਾਈਨਿੰਗ ਮਾਫੀਆ ਦੀ ਕਰਤੂਤਾਂ ਦੇ ਕਰਕੇ ਏਅਰਪੋਰਟ ਦਾ ਰੋਡ ਜਿਹੜਾ ਹੈ ਉਹ ਰੁੜ੍ਹ ਗਿਆ। ਅੱਜ ਇਸ ਗੱਲ ਨੂੰ 5 ਤੋਂ 6 ਸਾਲ ਹੋ ਗਏ ਹੈ। ਪਠਾਨਕੋਟ ਦੀ ਇੱਕ ਬਦਕਿਸਮਤੀ ਹੈ ਕਿ ਏਅਰਪੋਰਟ ਦੋ ਸਰਕਾਰਾਂ ਦੇ ਵਿਚਕਾਰ ਹੈ। ਏਅਰਪੋਰਟ ਦਾ ਜੁਰਿਸਡਿਕਸ਼ਨ, ਏਅਰਪੋਰਟ ਜਿਹੜਾ ਹੈ ਪਠਾਨਕੋਟ 'ਚ ਹੈ, ਲੇਕਿਨ ਉਹਦੀ ਜਿਹੜੀ ਅਪਰੋਚ ਰੋਡ ਹੈ ਉਹ ਹਿਮਾਚਲ 'ਚ ਹੈ। ਦੋਨੋਂ ਸਰਕਾਰਾਂ ਨੂੰ ਮੈਂ ਪਠਾਨਕੋਟ ਵਪਾਰ ਮੰਡਲ ਦੇ ਮਾਧਿਅਮ 'ਚ ਬਹੁਤ ਵਾਰੀ ਅਸੀਂ ਅਪੀਲ ਕਰ ਚੁੱਕੇ ਹਾਂ, ਮੈਮੋਰੈਂਡਮਸ ਦੇ ਚੁੱਕੇ ਹਾਂ, ਲੇਕਿਨ ਸਾਡੇ ਕਿਸੇ ਵੀ ਨੇਤਾਗਣ ਨੇ, ਕਿਸੇ ਵੀ ਲੀਡਰ ਨੇ ਕੋਈ ਇਸ ਤਰ੍ਹਾਂ ਦਾ ਪ੍ਰਯਾਸ ਨਹੀਂ ਕੀਤਾ ਕਿ ਉਹ ਸੈਂਟਰ ਐਵੀਏਸ਼ਨ ਮਿਨਿਸਟਰ ਨਾਲ ਮਿਲ ਕੇ ਇਸ ਮੁੱਦੇ ਨੂੰ ਉਠਾਉਣ, ਕਿਉਂਕਿ ਸੈਂਟਰ ਦੇ ਅੰਦਰ ਹੀ ਸਾਰੀਆਂ ਸਟੇਟਾਂ ਆਉਂਦੀਆਂ। ਨਾ ਹਿਮਾਚਲ ਆਪਣੀ ਰਿਸਪੌਂਸਿਬਿਲਟੀ ਸਮਝ ਕੇ ਅਪਰੋਚ ਰੋਡ ਬਣਾ ਰਿਹਾ, ਨਾ ਪੰਜਾਬ ਵਿੱਚ ਕੋਈ ਇਨੀਸ਼ੀਏਟਿਵ ਲੈ ਰਿਹਾ। ਔਰ ਪਠਾਨਕੋਟ ਦਾ ਵਪਾਰ ਇੰਨੀ ਬੁਰੀ ਤਰ੍ਹਾਂ ਡਿਸਟਰਬ ਹੋਇਆ ਕਿ ਜਿਹੜੇ ਵਪਾਰੀ ਇੱਕ ਦਿਨ 'ਚ ਕੰਮ ਕਰਕੇ ਵਾਪਸ ਆ ਜਾਂਦੇ ਸੀ, ਉਹ ਹੁਣ 3-3 ਦਿਨ ਤੱਕ ਵੇਟਿੰਗ ਦੇ ਵਿੱਚ ਰਹਿ ਕੇ ਟ੍ਰੇਨਾਂ ਤੇ ਜਾਂਦੇ ਨੇ, ਆਪਣਾ ਵਪਾਰ ਕਰਕੇ ਆਉਂਦੇ ਆ। ਮੇਰੀ ਤੁਹਾਡੇ ਮਾਧਿਅਮ ਤੇ ਐਵੀਏਸ਼ਨ ਮਿਨਿਸਟਰ ਹਿੰਦੁਸਤਾਨ, ਪੰਜਾਬ ਸਰਕਾਰ, ਹਿਮਾਚਲ ਸਰਕਾਰ ਦੇ ਅੱਗੇ ਬੇਨਤੀ ਹੈ ਕਿ ਪਠਾਨਕੋਟ ਇੱਕ ਐਸੀ ਜੀਓਗ੍ਰਾਫੀਕਲ ਪੋਜੀਸ਼ਨ ਤੇ ਹੈ ਜਿੱਥੋਂ ਏਅਰਪੋਰਟ ਦਾ ਬੈਨੀਫਿਟ ਡਿਸਟ੍ਰਿਕਟ ਕਾਂਗੜਾ ਦੇ ਲੋਕੀ ਵੀ ਲੈ ਸਕਦੇ ਨੇ, ਪਠਾਨਕੋਟ ਡਿਸਟ੍ਰਿਕਟ ਦੇ ਲੋਕ, ਕਠੂਆ ਦੇ ਲੋਕ ਲੈਂਦੇ ਨੇ। ਤੁਸੀਂ ਮਿਹਰਬਾਨੀ ਕਰਕੇ ਇਸ ਮੁੱਦੇ ਨੂੰ ਉਠਾ ਕੇ ਏਅਰਪੋਰਟ ਦੀ ਰੋਡ, ਅਪਰੋਚ ਰੋਡ ਨੂੰ ਬਣਾਓ। ਤੁਸੀਂ ਅਪਰੋਚ ਰੋਡ ਬਣਾਓ, ਅਸੀਂ ਸੈਂਟਰ ਮੰਤਰੀਆਂ ਨਾਲ ਮਿਲ ਕੇ ਏਅਰਪੋਰਟ ਨੂੰ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।